ਮੈਂ ਤੁਹਾਡਾ ਆਪਣਾ ਨਵਜੋਤ ਸਿਤਾਰਾ। ਵੋਟ ਪਾਉਣ ਦਾ ਅਧਿਕਾਰ ਸਭ ਨੂੰ ਹੈ। ਮੈਂ ਆਪਣੇ ਅਧਿਕਾਰ ਦਾ ਇਸਤੇਮਾਲ ਕਰਿਆ ਹੈ ਤੇ ਗਰਮੀ ਦਾ ਕੀ ਹੈ, ਇੱਕ ਦਿਨ ਚੱਲ ਲਓ, ਉਹ ਤੋਂ ਬਾਅਦ ਬੱਲੇ ਬੱਲੇ। ਆਪਦੀ ਮਨਪਸੰਦ ਜੋ ਤੁਹਾਡਾ ਕੈਂਡੀਡੇਟ ਹੈ, ਉਸ ਨੂੰ ਵੋਟ ਪਾਓ। ਜਲਦੀ ਜਲਦੀ ਆਪਣੇ ਘਰਾਂ ਚੋਂ ਨਿਕਲੋ।
ਹਾਂਜੀ ਹਾਂਜੀ ਮੈਂ ਆਪਣਾ ਫਰਜ਼ ਅਦਾ ਕਰਿਆ ਆ। ਬਾਕੀ ਵੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ ਹਾਂ ਕਿ ਉਹ ਵੀ ਆਪਣੀ ਆਪਣੀ ਵੋਟ ਪੋ- ਪੋਲ ਕਰਕੇ ਆਪਣਾ ਫਰਜ਼ ਅਦਾ ਕਰਨ।
ਕਿਵੇਂ ਮਹਿਸੂਸ ਕਰ ਰਹੇ ਹੋ?
ਮਹਿਸੂਸ ਦੀ ਗੱਲ ਕਰਦੇ ਹਾਂ, ਮਹਿਸੂਸ ਸ਼ਬਦ, ਕਿਉਂਕਿ ਮੈਨੂੰ ਯਾਦ ਹੈ ਜਦੋਂ ਮੈਂ ਦਸੰਬਰ ਬਾਨਵੇਂ ਵਿੱਚ ਅਯੋਧਿਆ 'ਚ ਕਾਰ ਸੇਵਾ ਗਿਆ ਸੀ, ਤਾਂ ਉਸ ਤੋਂ ਬਾਅਦ ਪਤਾ ਨਹੀਂ ਸੀ ਵੀ ਇਹ ਸਾਡਾ ਸੁਪਨਾ ਸਾਕਾਰ ਹੋਵੇਗਾ ਕਿ ਨਹੀਂ, ਪਰ ਨਰਿੰਦਰ ਮੋਦੀ ਨੇ ਸਾਡਾ ਸੁਪਨਾ ਸਾਕਾ- ਸਾਕਾਰ ਕਰਕੇ ਮਰਿਆਦਾ ਪੁਰਸ਼ੋਤਮ ਭਗਵਾਨ ਸ਼੍ਰੀ ਰਾਮ ਜੀ ਦਾ ਜੋ ਰਾਮ ਲੱਲਾ ਦੇ ਰੂਪ 'ਚ ਅਯੋਧਿਆ 'ਚ ਮੰਦਿਰ ਸਥਾਪਿਤ ਕੀਤਾ ਹੈ, ਅਸੀਂ ਉਹਨਾਂ ਨੂੰ ਨਮਸਕਾਰ ਕਰਦੇ ਹਾਂ। ਤੇ ਜਦੋਂ ਮੈਂ ਵੋਟ ਪੋਲ ਕਰਨ ਅੰਦਰ ਗਿਆ ਤਾਂ ਮਸ਼ੀਨ ਦੇ ਵਿੱਚ ਵੀ ਮੈਨੂੰ ਜਿਵੇਂ ਕਹਿੰਦੇ ਰਾਮ ਲੱਲਾ ਦੇ ਦਰਸ਼ਨ ਹੋਏ ਤੇ ਉਹਨਾਂ ਦੇ ਚਰਨਾਂ ਨੂੰ ਨਮਨ ਕਰਦਾ ਹੋਇਆ ਮੈਂ ਉਹਨਾਂ ਦੇ ਚਰਨਾਂ 'ਚ ਕਮਲ ਦਾ ਫੁੱਲ ਅਰਪਿਤ ਕਰਾਇਆ।
ਕਿਵੇਂ ਫਿਰ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ ਜੀ ਅਸੀਂ ਆਪਣੀ ਵੋਟ ਦਾ ਅਧਿਕਾਰ ਪਾ ਕੇ, ਵੋਟ ਪਾ ਕੇ ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ।
ਨੌਜਵਾਨਾਂ ਨੂੰ ਕੀ ਸੰਦੇਸ਼?
ਨੌਜਵਾਨਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ, ਜਿਹੜੇ ਜਿਹੜੀ ਸਰਕਾਰ ਨਸ਼ਾ ਮੁਕਤ ਕਰ ਸਕਦੀ ਹੈ ਅਤੇ ਵੱਧ ਤੋਂ ਵੱਧ ਰੁਜ਼ਗਾਰ ਦੇ ਸਕਦੀ ਹੈ, ਉਸ ਨੂੰ ਵੋਟ ਪਾਓ।
ਵੋਟ ਪਾਏ ਜੀ?
ਹਾਂਜੀ, ਵੋਟ ਪਾਇਆ। ਬਹੁਤ ਵਧੀਆ ਪ- ਮਾਹੌਲ ਹੈ। ਸਭ ਨੂੰ ਸਭ ਨੂੰ ਵੋਟ ਪਾਉਣ ਦਾ ਆਪਣੇ ਦਾ ਆਪਣਾ ਆਪਣਾ ਅਧਿਕਾਰ ਹੈ, ਸਮਝੇ ਨੇ? ਤੇ ਵੋਟ ਆਪਦੀ ਪਾਉਣ, ਸਮਝੇ ਨੇ? ਮੁਹੱਲਾ ਵਾਸੀਆਂ ਨੂੰ, ਹੋਰ ਨੂੰ, ਸਭ ਨੂੰ, ਮੈਂ ਰਾਮਪੁਰੇ ਵਾਲਿਆਂ ਨੂੰ, ਸਾਰਿਆਂ ਨੂੰ ਮਤਲਬ।
ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ ਵੋਟ ਪਾ ਕੇ?
ਹਾਂਜੀ ਭਾਈ। ਬਹੁਤ ਵਧੀਆ ਜੀ, ਬਹੁਤ ਵਧੀਆ। ਲਾਈਨਾਂ ਲੱਗੀਆਂ ਵੀ ਜੀ, ਲੋਕ ਪਾ ਰਹੇ ਆ। ਮੈਂ ਬੇਨਤੀ ਕਰਦਾ ਸਾਰੇ ਪੰਜਾਬ ਨੂੰ, ਸਾਰੇ ਸ਼ਹਿਰ ਨਿਵਾਸੀ ਰਾਮਪੁਰਾ ਫੂਲ ਦੇ ਨੂੰ ਵੀ ਕੋਈ ਬੰਦਾ ਵੋਟ ਤੋਂ ਵਾਂਝਾ ਨਾ ਰਵੇ, ਸਾਰੇ ਵੋਟ ਪਾ ਕੇ ਆਉਣ, ਕਿਸੇ ਪਾਰਟੀ ਨੂੰ ਪਾਉਣ, ਪਰ ਸਾਰੇ ਬੰਦਿਆਂ ਨੂੰ ਮੇਰੀ ਬੇਨਤੀ ਹੈ ਵੀ ਵੋਟ ਪਾਉਣ ਦਾ ਆਪਣਾ ਅਧਿਕਾਰ ਆ, ਵੋਟ ਆਪਾਂ ਨੂੰ ਜ਼ਰੂਰ ਪਾਉਣੀ ਚਾਹੀਦੀ ਹੈ।